ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਭਾਜੀ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ। 6 ਨਗ ਮੱਝਾਂ ਦੇ ਵਿੱਚ ਹੋਣਗੇ ਤੇ ਦੋ ਮੱਝਾਂ ਇਹਨਾਂ ਦੇ ਵਿੱਚ ਤੋਕੜ ਗੱਭਣ ਕਨਫਰਮ ਚੈੱਕ ਪਾਸ ਹੋਣਗੇ ਜੀ, ਤੇ ਬਾਕੀ ਚਾਰ ਮੱਝਾਂ ਬੱਚਿਆਂ ਵਾਲੀਆਂ ਜੀ। ਚਾਰ ਮੱਝਾਂ ਜਿਨ੍ਹਾਂ ਦੇ ਨਾਲ ਬੱਚੇ ਹੋਣਗੇ ਜੀ। ਡਿਟੇਲ ਇਹਨਾਂ ਕੱਲੇ ਕੱਲੇ ਨਗ ਦੀ ਆਪਾਂ ਬਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਆ, ਡਿਟੇਲ ਸਾਰੀ ਪੁੱਛਦੇ ਆ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ ਗੁਰਵਰਿਆਮ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਖੈਰਾ ਸਾਹਿਬ।
ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ ਜੀ, ਕੱਲ ਆਏ ਆ ਭੈਣ ਭਰਾ ਸੇਵਾ ਚ, ਅੱਜ ਫੇਰ ਆ ਗਏ।
ਚਲੋ ਸ਼ੁਕਰ ਹੈ ਜੀ ਮਾਲਕ ਦਾ।
ਹਾਂਜੀ ਹਾਂਜੀ,
ਬਹੁਤ ਵਧੀਆ, ਅਸੀਂ ਤੇ ਮਾਲਕ ਦਾ ਸ਼ੁਕਰ ਕਰਦੇ ਹਾਂ ਵੀ ਸਾਨੂੰ ਅੱਜ ਦੁਬਾਰਾ ਫੇਰ ਮੌਕਾ ਮਿਲਿਆ।
ਚਲੋ ਕੋਈ ਨਹੀਂ ਭਾਜੀ, ਵਿਕੀ ਜਾਂਦਾ ਜੀ ਮਾਲ, ਜੇ ਹੁਣ ਜ਼ਿਆਦਾ ਆਪਾਂ ਗੱਡ ਨਾ ਕਾਟਾ ਬੰਨ ਛੱਡਾਂਗੇ ਨਾ, ਤੇ ਨਹੀਂ ਦੱਸਾਂ ਤੁਹਾਨੂੰ ਪਤਾ ਭਾਅ ਹੀ ਵਿਕਣਾ, ਮਾਲ ਮੁੱਲ ਹੀ ਲੱਗਣਾ।
ਹਾਂਜੀ ਹਾਂਜੀ ਜੀ ਜੀ ਜੀ, ਇਦਾਂ ਹੀ ਹੈ।
ਬਾਜ਼ਾਰ ਜ਼ਰੂਰ ਤੇਜ਼ ਆ, ਚਲੋ ਥੋੜਾ ਪਤਲੀ ਕਮਾਈ ਰੱਖੋ ਤੇ ਕੰਮ ਚੱਲੀ ਜਾਂਦਾ।
ਆਹੋ ਜੀ, ਇਹ ਤੇ ਗੱਲ ਹੈਗੀ ਹੈ ਨਾ।
ਆਪਾਂ ਤਾਂ ਚੱਕਾ ਹੀ ਗਿਰਦਾ ਜਾਵੇ ਇੰਨੇ ਬੜਾ ਹੈ ਕਿ ਨਹੀਂ ਗੱਲ।
ਹਾਂ ਹਾਂ ਹਾਂ, ਇਹ ਤੇ ਗੱਲ, ਹਾਂਜੀ ਹਾਂਜੀ।
ਤੇ ਬਾਕੀ Khehra dairy farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ,
ਰਿਕੁਐਸਟ ਬੇਨਤੀ ਇਹੋ ਕਰਦੇ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਬਹੁਤ ਬਹੁਤ ਧੰਨਵਾਦ ਜੀ।
ਤੇ ਦੂਜੀ ਬੇਨਤੀ ਇਹ ਜੇ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ।
ਜੀ ਠੀਕ ਹੈ ਜੀ,
ਤੇ ਜਿਹੜੇ ਵੀ ਕੋਈ ਭੈਣ ਭਰਾ ਲੈਣ ਦੇ ਆ, ਸਾਈ ਬਿਆਨ ਦਾ ਟਾਈਮ 24 ਘੰਟਿਆਂ ਦਾ ਸੀਮਤ ਹੋਊਗਾ।
ਠੀਕ ਹੈ ਜੀ,
ਪਹਿਲੀ ਗੱਲ ਤੇ ਆਪਾਂ ਨੇ ਵੀ ਚਲੋ ਬਿਆਨਾ ਇਹ ਆ ਵੀ ਅਗਲੇ ਦੀ ਮਜਬੂਰੀ ਸਮਝਦੇ ਆ ਆਪਾਂ ਵੀ, ਅਗਲਾ ਉਸੇ ਵੇਲੇ ਨਹੀਂ ਬਣਾ ਸਕਦਾ, ਭਾਵੇਂ ਇੱਕ ਦਿਨ ਛੱਡ ਕੇ ਖਲੋ ਕੇ ਲੈ ਜੇ, ਅਗਲੇ ਦਿਨ ਪੈਸੇ ਬਣਾ ਕੇ ਲੈ ਜੇ। ਪਰ ਬਿਆਨਾ ਪਾਉਣ ਦਾ ਇਹ ਮਤਲਬ ਨਹੀਂ ਜੇ ਵੀ ਆਪਾਂ ਇੱਕ ਦੂਜੇ ਨੂੰ ਖਰਾਬ ਕਰੀਏ।
ਠੀਕ ਹੈ ਜੀ।
ਜੇ ਨਹੀਂ ਵੀ ਡੰਗਰ ਚੱਲਦਾ ਕੋਈ ਗੱਲ ਨਹੀਂ, ਗੁੱਸਾ ਨਹੀਂ ਜੀ ਕੋਈ।
ਹਾਂ ਨਹੀਂ, ਇਹ ਗੱਲ ਵਧੀਆ ਹੈ। ਹਾਂ ਠੀਕ ਠੀਕ ਠੀਕ
ਬੜੀਆਂ ਵੀਡੀਓ ਪੈਂਦੀਆਂ, ਕੋਈ ਕੰਪੀਟੀਸ਼ਨ ਨਹੀਂ ਹੈਗੀ ਨਹੀਂ ਗੱਲ। ਹਾਂਜੀ ਹਾਂਜੀ, ਬਾਕੀ ਤੇ ਆਪਾਂ ਦੇ ਇਹੋ ਆਨੇ ਬਾਜ਼ਾਰ ਵੇਖ ਕੇ ਆਓ ਭੈਣ ਭਰਾ, ਬਾਜ਼ਾਰ ਵੇਖ ਕੇ ਆਵੇ ਜਿਹਨੇ ਹੁਣ।
ਠੀਕ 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 ਹੈ, ਹਾਂਜੀ ਹਾਂਜੀ, ਵਧੀਆ
ਜੇ ਪਹਿਲੀ ਵਾਰੀ ਕੋਈ ਡੰਗਰ ਲੈਂਦਾ ਭੈਣ ਭਰਾ ਦਾ ਨਾਲ ਲਿਆਓ ਤੇ ਆਪਦੀ ਤਸੱਲੀ ਕਰਕੇ ਕਰੋ।
ਹਾਂਜੀ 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 ਹਾਂਜੀ, ਠੀਕ ਹੈ ਜੀ। ਐਡਰੈਸ ਬੋਲ ਦਿਓ ਜੀ ਇੱਕ ਵਾਰੀ।
ਹਾਂਜੀ ਹਾਂਜੀ, ਰਹਿ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਤੇ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਜੀ ਜੀ,
ਫੋਨ ਨੰਬਰ ਜੇ 6284441127, 787901127।
ਠੀਕ ਹੈ ਜੀ,
ਪਹਿਲੀ ਗੱਲ ਤੇ ਰਿੰਗ ਪਹਿਲੀ ਤੇ ਫੋਨ ਚੁੱਕੀ ਦਾ, ਜੇ ਕੋਈ ਭੈਣ ਭਰਾ ਚਲੋ ਕਿਸੇ ਵੇਲੇ ਨਾ ਆਵੇ, ਬਿਜੀ ਹੋਈਏ, ਮੈਸੇਜ ਕਰੇ WhatsApp ਦੋਵਾਂ ਨੰਬਰਾਂ ਤੇ ਅਵੇਲੇਬਲ, ਉਸੇ ਵੇਲੇ ਜਿਹੜਾ ਕੋਈ ਡੰਗਰ ਹੋਇਆ ਇਨਫੋਰਮੇਸ਼ਨ ਸਾਰੀ ਆ ਜਾਊ।
ਠੀਕ ਹੈ ਜੀ, ਓਕੇ ਜੀ।
ਹਾਂਜੀ
ਅੱਛਾ, ਅੱਜ ਵਰਿਆਮ ਸਿੰਘ ਜੀ 6 ਨਗ ਹੈ, ਜਿਨ੍ਹਾਂ ਵਿੱਚ ਦੋ ਤੋਕੜ ਗੱਭਣਾ ਜੀ।
ਹਾਂਜੀ, ਦੋ ਤੋਕੜਾਂ ਗੱਭਣਾਂ ਜੇ ਤੇ ਚਾਰ ਭਾਜੀ ਬੱਚਿਆਂ।
ਹਾਂਜੀ, ਚਾਰ ਬੱਚਿਆਂ ਵਾਲੀ ਹੈ ਨਾ ਜੀ।
ਭਾਅ ਸਾਰੇ ਹੈਗੇ, ਛੋਟਾ ਵੀ ਹੈਗਾ ਭਾਅ ਆਪਣੇ।
ਠੀਕ ਹੈ ਜੀ, ਹਰ ਇੱਕ ਵੈਰਾਈਟੀ ਹੈਗੀ ਹੈ ਨਾ ਜੀ।
ਹਾਂਜੀ, ਸਾਰੀ ਵੈਰਾਈਟੀ ਹੈਗੀ ਹੈ।
ਸ਼ੁਰੂ ਕਰ ਲਈ ਫਿਰ ਇਸੇ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ।
ਇਹ ਭਾਜੀ ਸੂਆ ਤੀਜਾ ਲਾ ਲੇ, ਦੂਜਾ ਲਾ ਲੇ, ਆਪਣੀ ਨਾਲ ਲਾਵੇ ਦਸਵਾਂ, ਆਪਦੀ ਸਮਝ ਵੇਖੇ।
ਠੀਕ ਹੈ ਜੀ,
ਸੂਈ ਜੇ ਮਹੀਂ ਕੋ 20-25 ਦਿਨ ਮਹੀਨੇ ਦੀ ਲਾ ਲੇ, ਤੇ ਮਗਰ ਇਹਦੇ ਕੱਟੀ ਆ, ਕੱਟੀ ਜੇ ਮਗਰ।
ਠੀਕ ਹੈ ਜੀ। ਅੱਛਾ ਜੀ, ਲਓ ਜੀ, ਆ ਜੇ ਦੋਸਤੋ ਇਹਦੇ ਮਗਰ ਕੱਟੀ, ਆਹ ਕਰਿਓ ਚੈੱਕ ਜੀ। ਠੀਕ ਹੈ ਜੀ, ਠੀਕ ਹੈ ਭਾਜੀ। ਤੇ ਵਰਿਆਮ ਸਿੰਘ ਜੀ, ਦੁੱਧ ਕਿੰਨਾ ਥੱਲੇ?
ਬਾਕੀ ਭਾਜੀ ਇਹ ਗੱਲ ਜੇ ਵੀ ਮਾਲ ਸਾਰਾ ਹੀ ਨਾ, ਫੇਰ ਅੱਜ ਦੂਰ ਨੇੜੇ ਜਾ ਕੇ ਹੁਣੇ ਤੁਹਾਡੇ ਗਾੜੀ ਕਿਹੜੀ ਆਏ ਆ, ਡੰਗਰ ਲਾ ਕੇ ਆਏ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਕੱਲ ਕਿਉਂ ਵੀ ਜਿੰਨਾ ਭੈਣ ਭਰਾਵਾਂ ਨੂੰ ਮੰਨ ਲਓ ਬਾਅਦ ਵਿੱਚ ਫੋਨ ਆਏ ਆ ਤੁਹਾਡੇ ਚੈਨਲ ਥਰੂ, ਉਹਨਾਂ ਵੀਡੀਓ ਵੇਖੀ ਆ, ਤੇ ਕੱਲੇ ਕੱਲੇ ਨੂੰ ਵੀਡੀਓ ਨਹੀਂ ਪੈਂਦੀ, ਡਿਟੇਲ ਨਹੀਂ ਪੈਂਦੀ, ਤੇ ਮਾਲ ਲੇਟ ਲੂਟ ਚੋਇਆ ਜਿੱਦਾਂ ਵੀ ਆਪਾਂ ਪਾ ਦੇਣਾ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਬਾਕੀ ਜਦੋਂ ਕੋਈ ਭੈਣ ਭਰਾ ਆਪਦੀ ਤਸੱਲੀ ਕਰਕੇ ਲੈ ਜੇ, ਦੁੱਧ ਜਿੰਨਾ ਆਖਾਂਗੇ ਓਨਾ ਹੀ ਹੋਊਗਾ।
ਓਕੇ ਜੀ, ਠੀਕ ਹੈ ਜੀ। ਕਿੰਨਾ ਦੁੱਧ ਜੀ ਥੱਲੇ ਦੇ?
ਇਹਦੇ ਥੱਲੇ ਭਾਜੀ ਦੁੱਧ ਤੇ 8 ਆ, 7 ਲਾਵੇ ਪੱਕਾ।
7 ਲੱਖ ਸੌਦਾ ਕਰ ਲਏ ਕੋਈ, ਹੈ ਨਾ ਜੀ?
ਹਾਂਜੀ ਹਾਂਜੀ, ਦੁੱਧ 8 ਹੀ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਮਗਰ ਕੱਟੀ ਸੂਈ 20-25 ਦਿਨ ਦੀ, ਮਹੀਨਾ ਲਾਲੇ ਕੋਈ। ਤੇ ਬਾਕੀ ਮੰਨ ਲਓ ਇਹ ਬੱਚੇ ਤੇ ਮਿਲਦੀ ਮੈਂ ਵਧੀਆ।
ਅੱਛਾ, ਬੱਚੇ ਦੇ ਦੋਵੇਂ ਟਾਈਮ ਮਿਲਦੇ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ ਵਰਿਆਮ ਸਿੰਘ ਜੀ, ਇਹਦੀ ਕਿੰਨੇ ਚ ਪਹੁੰਚ ਹੋਊਗੀ?
ਇਹਦੀ ਭਾਜੀ ਹੁਣ ਤੇ ਬਾਜ਼ਾਰ ਹੀ ਵਿਕੰਦਾ ਆ ਤੁਹਾਡੇ ਸਾਹਮਣੇ। ਇਹ ਆ ਵੀ ਚਲੋ ਆਪਾਂ ਛੋਟਾ ਭਾ ਲੈਣ ਤਾਂ ਵਿੱਚ ਇੱਕ ਪਹਿਲੀ ਗੱਲ ਲੱਭਣ ਨਹੀਂ ਦਿਆ ਛੋਟਾ ਭਾ ਤੇ।
ਆ ਹਾਂਜੀ ਹਾਂਜੀ ਹਾਂਜੀ,
ਤੇ ਇਹਦੀ ਕਰ ਦਈਏ 65 ਚ।
ਜ਼ਰੂਰ।
ਹਾਂਜੀ,
ਜਾਇਜ਼, ਭਾਜੀ ਨੇ ਕਹਤਾ ਜਾਇਜ਼। ਹਾਂਜੀ, ਜਾਇਜ਼ ਜਾਇਜ਼, ਹਾਂਜੀ।
55 ਚ ਕਰ ਦਈਏ, 53,000 ਚ ਪਹੁੰਚ ਕਰਾਂਗੇ।
53,000 ਜੀ। ਹਾਂ, ਸਵਾਲ ਜੀ ਪੂਰੇ 50 ਦੀ ਹੈ ਨਾ ਜੀ।
100 ਕਿਲੋਮੀਟਰ ਦੀ ਗੱਡੀ ਕੋ ਆਪਦੇ ਲਈ 50,000 ਦੀ ਦੇਣੀ। ਹਾਂਜੀ, ਬੱਚੇ ਵਾਲੀ ਮਈ।
ਸੱਜਰ ਸੂਈ ਮੱਝ ਨਾਲ ਕੱਟੀ ਮਿਲਣੀ, ਨਾਲ ਦੁੱਧ ਮਿਲਣਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਹਾਂ
ਲਿਓ ਜੀ, ਤੋੜ ਕੇ ਦਿਖਾਓ ਜੀ। ਠੀਕ ਹੈ ਜੀ। ਸੂਆ ਦੋਸਤੋ ਤੁਹਾਡੇ ਸਾਹਮਣੇ ਆ, ਡਿਪੈਂਡ ਕਰ ਲਿਓ ਆਪ ਹੀ। ਤੇ ਦੁੱਧ 7 ਕਿਲੋ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲਿਆ ਤਾਂ ਇਹਦੀ ਪਹੁੰਚ ਹੋਊਗੀ 53,000 ਰੁਪਏ ਹੈ ਨਾ ਜੀ।
ਹਾਂਜੀ, 53 ਚ
53,000 ਚ ਪਹੁੰਚ 100 ਕਿਲੋਮੀਟਰ ਦੀ, ਜਿਹਦੇ ਦੇ ਵਿੱਚ ਕੋਈ ਜੇ ਕੋਈ ਵੀਰ ਗੱਡੀ ਆਪੇ ਲਿਆ ਤਾਂ ਫਿਰ 50,000 ਦੀ ਮਿਲ ਜੂਗੀ ਤੁਹਾਨੂੰ। ਹਾ ਲਓ ਜੀ, ਕਰ ਲਓ ਚੈੱਕ। ਤਾਜੀ ਸੂਈ ਮੱਝ ਤੇ ਦੋਸਤੋ ਚੁਆਈ ਇਹਨਾਂ ਸਾਰੇ ਪਸ਼ੂਆਂ ਦੀ ਤਕਰੀਬਨ ਪ੍ਰੋਪਰ ਸਾਰੀ ਸਵੇਰ ਦੇ ਟਾਈਮ ਦੀ ਹੋਈ ਆ।
ਭਾਜੀ ਲੇਟ ਲੂਟ ਚੋ ਕੇ ਲਿਆਂਦੇ ਡੰਗਰ ਜਿੱਦਾਂ ਜਿੱਦਾਂ ਬਣੀ ਗਏ ਆ।
ਹਾਂਜੀ ਹਾਂਜੀ ਹਾਂਜੀ, ਜਿਵੇਂ ਜਿਵੇਂ ਡੰਗਰ ਚਲੋ ਆਈ ਗਿਆ, ਚੋ ਕੇ ਆਪਣੀ ਤਸੱਲੀ ਕਰਕੇ ਲਿਆਏ ਆ।
ਹਾਂਜੀ ਹਾਂਜੀ ਹਾਂਜੀ, ਹਾਂ।
ਬਾਕੀ ਤਸੱਲੀ ਜਿਹੜੀ ਕਰਨੀ ਆ, ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਕਰਨੀ ਆ, ਪੈਸੇ ਲਾਉਣੇ ਤੇ ਆਪਣੀ ਜ਼ਰੂਰ ਕਰਿਆ ਕਰੋ। ਬਿਲਕੁਲ ਨਾਰਮਲ ਰੇਟ ਆ, ਬੱਚਾ ਤੇ ਮਗਰ ਕੱਟੀ ਜੇ। ਤੇ ਇਹ ਤੋਂ ਅੱਗੇ ਵਰਿਆਮ ਸਿੰਘ ਜੀ 2 ਨੰਬਰ ਦੱਸੀ,
ਗਾੜੀ ਭਾਜੀ ਝੋਟੀ ਐ 29।
M29 ਸੀਮਨ ਦੀ ਹੈ ਨਾ ਜੀ।
ਹਾਂਜੀ ਹਾਂਜੀ, ਸੂਆ ਪਹਿਲਾ।
ਠੀਕ ਹੈ ਜੀ। ਸੂਆ ਪਹਿਲਾ ਜੀ। ਹਾਂਜੀ, ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਭਾਜੀ ਇਹਨੂੰ ਕੋਈ ਇਹਦਾ ਕਟਾ ਉਧਰ ਨਾ ਇਹਦਾ ਸੂਈ ਕੋਈ ਦੋਹਾਂ ਦੀ ਲਾ ਲੇ ਪਰਲਾ।
ਅੱਛਾ ਜੀ, ਆਹ ਕੱਟਾ ਦੇ ਮਗਰ ਹੈ ਨਾ ਜੀ।
ਸੌਰੀ ਸੌਰੀ, ਮਿਸਟੇਕ ਹੋ ਗਈ।
ਆਹ ਜੇ ਕੱਟਾ ਜੀ, ਦੋਵੇਂ ਕੱਟੇ ਜੀ।
ਕੱਟੇ ਆ ਜੀ ਦੋਵੇਂ। ਆਹ ਕਟਾ ਜਿਹੜਾ ਸੂਈ ਨੂੰ ਭਾਜੀ ਕੋਈ 2 ਲਾ ਲੇ, 2.5 ਲਾ ਲੇ, 3 ਲਾ ਲੇ।
ਅੱਛਾ ਠੀਕ ਹੈ ਜੀ। ਸਾਹਮਣੇ ਇਹ ਬੱਚਾ ਆਪਣੀ ਜੱਜਮੈਂਟ ਕਰ ਲਿਆ ਹੈ ਨਾ ਜੀ।
3 ਕੁ ਮਹੀਨਿਆਂ ਦੀ ਉਹਨਾਂ ਦੇ ਕਹਿਣ ਮੁਤਾਬਕ ਸੂਈ ਆ, 1 ਮਹੀਨੇ ਦੀ ਉਹਨਾਂ ਬਣੀ ਦੱਸੀ।
ਠੀਕ ਹੈ ਜੀ। 1 ਮਹੀਨੇ ਦੀ ਬਣੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਸੂਆ ਪਹਿਲਾ ਸੂਈ ਇਹਦੇ ਮੂਹਰੇ ਦੋਵੇਂ ਦੂਜੇ ਸੂਏ ਤੇ ਬਣੀ ਮਹੀਨਾ ਹੋ ਗਿਆ।
ਦੁੱਧ ਭਾਜੀ ਚਵਾਵਾਂ, ਦੁੱਧ ਚਵਾਵਾਂ 9-10 ਲੀਟਰ ਹੀ ਹੋਊਗਾ।
ਅੱਛਾ ਜੀ, 9 ਤੋਂ 10 ਲੀਟਰ ਦੁੱਧ ਜਿਹੜਾ ਹੁਣ ਚਵਾਉਣ ਡਈ ਹੈ ਨਾ ਜੀ।
ਆਪਾਂ 8 ਕਹਿ ਕੇ ਦੇਣਾ ਜੇ ਪੱਕਾ ਜਿਹੜਾ ਗਰੰਟੀ ਆ, ਦੋਵੇਂ ਟਾਈਮ ਬੱਚੇ ਦੇ ਭਾਜੀ।
ਦੋਵੇਂ ਟਾਈਮ ਬੱਚੇ ਤੇ ਮਿਲਦੀ ਵੀਰੇ। ਬਾਕੀ ਦੋਸਤੋ ਆਹ ਦੀ ਅਡਰ ਕੁਆਲਿਟੀ ਕਰਮਾਈ ਦੀ ਕਰਿਓ ਚੈੱਕ। ਅਜੇ ਵੀਡੀਓ ਬਣਾਉਣ ਦਾ ਟਾਈਮ ਕੋਈ 11 ਕੁ ਵਜੇ ਦਾ ਹੋਊਗਾ।
ਥੋੜਾ ਜਿਹਾ ਨਾ ਮਹੀਂ ਨੂੰ ਸੰਗਲ ਸੁੰਗਲ ਪਿਆ, ਧਲਿਆਰੀ ਪਾਈ ਉਹਨੇ ਤੇ ਝੱਬਦਾ ਕਰਦੀ ਹੈ ਜੀ।
ਹਾਂਜੀ ਹਾਂਜੀ, ਉਹਦਾ ਕਰਕੇ ਉਪਰਾ ਕਰਦੇ ਹੈ ਨਾ ਪਸ਼ੂ ਥੋੜਾ ਜਿਹਾ ਨਾ।
ਹਾਂਜੀ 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 ਹਾਂਜੀ। ਇੱਕ ਜਿਹੜਾ ਡੰਗਰ
ਤੇ ਇੱਕ ਮਿੰਟ, ਇੱਕ ਮਿੰਟ, ਕੋਈ ਨਹੀਂ ਕੋਈ ਨਹੀਂ। ਅੱਛਾ ਵਰਿਆਮ ਸਿੰਘ, ਇਹਦੀ ਪਹੁੰਚ ਕਿੰਨੇ ਚ ਹੋਊਗੀ?
ਇਹਦੀ ਭਾਜੀ ਝੋਟੀ ਜੇ ਤੇ ਵੇਖੋ ਨਾ ਟਾਈਮ ਤੇ, ਤੇ ਐ ਮਸ਼ਕਾਂ ਬੰਨੀ ਫਿਰਦੀ ਆ।
ਹਾਂ ਠੀਕ ਹੈ ਜੀ।
ਹੁਣ ਮੰਨ ਲਓ ਡੰਗਰ ਲੇਟ ਲੂਟ ਚੋ ਕੇ ਲਿਆਂਦੇ ਆ, ਤੇ ਬਾਕੀ ਥਣ ਬੜਾ ਕਲਮੀ ਥਣ ਲੱਗਾ, ਚਵਾਈ ਬੜੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਹਾਂਜੀ
ਦੱਸੋ ਜੀ ਵੀ ਜਾਇਜ਼ ਜੀ ਕਰੀਏ ਪਹੁੰਚ ਦੀ, ਜਾਇਜ਼ ਜੇ ਭਾਜ ਕਰਦੀ ਪਹੁੰਚ ਦੀ
ਇਹਦੀ ਕਰ ਦਈਏ 90 ਪਹੁੰਚ।
ਕਰੋ ਜੀ ਜ਼ਰੂਰ।
85 ਚ।
ਆ ਇੱਕ ਹੀ ਯਾਰ, ਚਲੋ ਕੋਈ ਨਹੀਂ ਗਾ, ਕਰਨੀ ਚਾਹੀਦੀ ਦਿਲ ਲੱਗੀ ਵੀ।
ਇੱਕ ਹੀ ਨਹੀਂ, 80 ਚ ਕਰ ਦਈਏ ਤੇ ਹੋਰ ਕਰਾਉਣਾ ਛੋਟ ਪੂਰੇ 78,000 ਚ ਪਹੁੰਚ ਗੱਡੀ ਕੋ ਆਪ 75,000 ਦੀ ਝੋਟੀ ਦੇਣੀ ਹੈ।
ਹਾਂਜੀ, 80 ਚ ਹੈਗੀ ਕਿ ਜੈਸ ਕੋਈ ਹੋਰ ਕੱਢ ਦਈਏ ਕਿਹੜੀ? ਲਓ ਠੀਕ ਹੈ ਜੀ, 75,000 ਦੀ ਹੈ ਨਾ ਜੀ।
ਹਾਂਜੀ ਹਾਂਜੀ, ਦੋ ਟਾਈਮ ਚੋ ਕੇ ਖੜੇ।
ਠੀਕ ਹੈ ਜੀ। ਦੋਸਤੋ ਦੁੱਧ 8 ਕਿਲੋ ਮੰਨ ਕੇ ਕੋਈ ਸੌਦਾ ਕਰ ਲਈ ਜੀ,
ਦੁੱਧ 9-10 ਲੀਟਰ 8 ਆਖਾਂਗੇ ਆਪਾਂ।
8 ਮੰਨ ਕੇ ਸੌਦਾ ਕਰ ਲਈ ਹੈ ਨਾ ਜੀ।
ਹਾਂਜੀ,
ਠੀਕ ਹੈ, ਚਲੋ ਅੱਛਾ ਇਦਾਂ ਹੀ ਹੈ ਜੀ ਮਹਾਰਾਜ, ਚਲੋ ਕੰਮ ਚਲਾਈ ਰੱਖੇ ਸਾਰਿਆਂ ਦੇ।
78,000 ਤੇ ਬਾਅਦ ਸਾਰੀ ਝੋਟੀ ਕਾਲੀ ਜੇ ਮਾੜਾ ਆਇਆ ਮੱਥੇ ਦੇ ਵਿੱਚ ਹੈਗਾ।
ਹਾਂਜੀ ਹਾਂਜੀ, ਆ ਲਓ ਕਰਿਓ ਚੈੱਕ ਜੀ। M29 ਸੀਮਨ ਦੀ ਬਾਈ ਕਹਿੰਦਾ ਹੈ ਆਪ ਖੁਦ, ਤੇ 3 ਕੁ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ ਹੈ ਨਾ ਜੀ, 1 ਮਹੀਨੇ ਦੀ ਬਣੀ ਵੀ ਹੈ।
ਇਹਨੂੰ 1 ਮਹੀਨੇ ਦੀ ਬਣੀ ਆ ਜੀ। ਦੁੱਧ
ਬਾਕੀ ਉਹ ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਹੈ।
9-10 ਲੀਟਰ ਹੀ 8 ਕਹਿ ਕੇ ਦੇਣੀ ਆ।
ਠੀਕ ਹੈ ਜੀ। ਬਾਕੀ ਦੋਸਤੋ ਕੱਦ ਕਾਠ ਮੈਂ ਦਾ ਚੈੱਕ ਕਰ ਲਿਓ, ਬਰੀਡ ਵਾਲੀ ਹੈ ਪੂਰੀ।
ਬਰੀਡ ਵਾਲੀ, ਬਾਕੀ ਗਾਂ ਸੂਏ ਲੈਣ ਵਾਲੀ ਆ ਜੀ।
ਹਾਂਜੀ ਹਾਂਜੀ, ਲਓ ਜੀ ਕਰਿਓ ਚੈੱਕ, ਇਹਦੀ ਪਿੱਠ ਪੁੱਠ ਦੀ ਚੜਾਈ ਵੇਖ ਲਓ।
ਨਹੀਂ ਛਿੱਗੀ ਛਿੱਗੀ ਆ ਜੀ ਮੂੰਹ।
ਛਿੱਗੀ ਹੈ ਜੀ ਮੂੰਹ, 6 ਦੰਦ ਹੋ ਗਈ ਹੈ ਜੀ ਮੂੰਹ ਕਰਮਾਈ। ਚਲੋ ਚਲੋ ਜੀ ਕਰਿਓ ਚੈੱਕ ਜੀ, ਬਿਲਕੁਲ ਨਾਰਮਲ ਰੇਟ ਦੇ ਵਿੱਚ 78,000 ਚ ਪਹੁੰਚ ਹੋ ਗਈ ਜੀ। 78,000 ਕਹਿੰਦਾ ਉਰੇ 78,000 ਚ ਪਹੁੰਚ ਜੇ ਕੋਈ ਵੀਰ ਗੱਡੀ ਆਉਂਦਾ ਇਹ 75,000 ਦੀ ਹੈ ਨਾ ਜੀ।
ਹਾਂਜੀ, 78,000 ਚ ਪਹੁੰਚ ਗੱਡੀ ਕੋ ਆਪਦੀ ਲਿਓ, 75,000 ਦੀ ਝੋਟੀ ਦੇਣੀ ਆਪਾਂ। ਹਾਂਜੀ,
ਇਹਦੋਂ ਅੱਗੇ ਆ ਗਿਆ ਜੀ 3 ਨੰਬਰ,
ਇਹਦੋਂ ਅੱਗੇ ਭਾਜੀ ਇਹ ਗੱਭਣ ਦੇ ਝੋਟੀ 4 ਮਹੀਨਿਆਂ ਦੀ।
4 ਮਹੀਨੇ ਦੀ ਗੱਭਣ ਕਨਫਰਮ ਹੈ ਜੀ।
ਹਾਂ, ਦੁੱਧ 5 ਕਿਲੋ ਜੀ।
ਅੱਛਾ ਜੀ, ਤੇ ਇਹ ਸੂਆ ਦੂਜਾ ਸੂਣੀ ਹੈ ਜੀ,
ਹਾਂਜੀ, ਸੂਆ ਭਾਜੀ ਦੂਜਾ ਸੂਣੀ ਆ ਤੇ ਪਹਿਲੇ ਦੀ ਇਹ ਵੀ M29 ਦੀ ਝੋਟੀ।
ਇਹ ਵੀ M29 ਸੀਮਨ ਦੀ ਹੈ ਨਾ ਜੀ।
ਹਾਂਜੀ ਹਾਂਜੀ, ਦੁੱਧ ਭਾਜੀ 5 ਲੀਟਰ।
ਦੁੱਧ ਕਿੰਨਾ ਤਿਆਰ ਜੀ? 5 ਲੀਟਰ ਜੀ, ਦੋਵੇਂ ਟਾਈਮ ਮਿਲਦੀ ਹੈ ਜੀ।
ਹਾਂਜੀ ਹਾਂਜੀ, ਦੋਵੇਂ ਟਾਈਮ ਜੀ।
ਠੀਕ ਹੈ ਜੀ, ਇਹਦੀ ਕਿੰਨੇ ਚ ਪਹੁੰਚ ਹੋਊਗੀ?
ਇਹਦੀ ਭਾਜੀ ਪੂਰੇ 61,000 ਚ ਪਹੁੰਚ ਆ।
ਅੱਛਾ ਜੀ,
ਗੱਡੀ ਕੋ ਆਪਦੀ ਲਿਆਉਂਦਾ 58,000 ਦੀ ਦੇਣੀ।
58,000 ਦੀ ਹੈ ਨਾ ਜੀ, ਬਿਲਕੁਲ ਨਾਰਮਲ ਜਿਹਾ ਰੇਟ ਹੈ ਨਾ।
ਹਾਂਜੀ ਹਾਂਜੀ,
ਲਓ ਜੀ, ਦੁੱਧ ਕਿੰਨਾ ਦੱਸਿਆ? 5 ਕਿਲੋ, 5 ਕਿਲੋ ਦੁੱਧ ਦੋਸਤੋ, 4 ਮਹੀਨੇ ਦੀ ਗੱਭਣ, 4 ਮਹੀਨੇ ਦੀ ਕਨਫਰਮ ਚੈੱਕ ਪਾਸ ਆ, ਤਸੱਲੀ ਆਪਣੀ ਕਰ ਲਿਓ।
ਦੁੱਧ 5 ਕਿਲੋ ਜੀ। ਹਾਂਜੀ,
5 ਕਿਲੋ ਦੁੱਧ ਤੇ 61,000 ਰੁਪਏ ਜਿਹਦੀ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ। ਲਓ ਜੀ, ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਫਿਰ 58,000 ਰੁਪਏ, ਬਿਲਕੁਲ ਨਾਰਮਲ ਜਿਹਾ ਰੇਟ ਆ। ਝੋਟੀ ਇਹ ਵੀ M29 ਸੀ ਬੰਦੀ ਹੈ ਬਾਈ ਕਹਿੰਦਾ।
ਇਹ ਵੀ ਮੂੰਹ ਛਿੱਗੀ ਏ।
6 ਦੰਦ ਮੂੰਹ, ਸੂਆ ਪਹਿਲਾ ਸੂਈ, ਦੂਜੇ ਸੂਏ ਤੇ ਗੱਭਣ, 4 ਮਹੀਨਿਆਂ ਦੀ ਕਨਫਰਮ ਚੈੱਕ ਪਾਸ।
ਹਾਂਜੀ, ਬਾਕੀ ਆਹ ਵੇਖੋ।
ਆ ਲਓ ਜੀ, ਕਰ ਲਓ ਚੈੱਕ ਜੀ। ਬਾਕੀ ਦੋਸਤੋ ਆਹ ਮੂੰਹ ਦੀ ਕੱਚੀ ਹੈ ਬਿਲਕੁਲ, ਵੇਖੋ ਕਰਿਓ ਚੈੱਕ।
ਹਾਂਜੀ ਹਾਂਜੀ,
ਕਿਸੇ ਵੀ ਵੀਰ ਨੇ ਕੋਈ ਮਸਾਲਾ ਕੋਈ ਤੇਲ ਤੂਲ ਦੇਣਾ ਹੋਵੇ ਤੇ ਬਿਲਕੁਲ ਦੋਸਤੋ ਚੰਗੀ ਗੱਲ ਹੈ। ਲਓ ਜੀ
61,000 ਚ ਪਹੁੰਚ ਗੱਡੀ ਕੋ ਆਪਦੀ ਲਿਆਉਂਦਾ 58,000।
58,000 ਰੁਪਏ ਹੈ ਨਾ ਰੇਟ ਤੇ, ਬਿਲਕੁਲ ਚਲੋ ਨਾਰਮਲ ਹੀ ਆ ਵੇਖੀਏ ਤੇ ਬਾਜ਼ਾਰ ਦੇ ਹਿਸਾਬ ਨਾਲ ਹੈ ਨਾ। ਹਾਂਜੀ, ਲਓ ਜੀ ਕਰਿਓ ਚੈੱਕ। ਧਾਰਾਂ ਧੂਰਾਂ ਵਰਿਆ ਚਾਰੇ ਥਣਾਂ ਚਾਹੇ ਬਰਾਬਰ ਆਉਂਦੀਆਂ ਨੇ।
ਮੈਂ ਨਾ ਜੀ ਐ ਵਧੀਆ ਚੋਣ ਇੱਕ ਨੰਬਰ ਆ।
ਠੀਕ ਹੈ ਜੀ, ਤਿੰਨ ਨਗ ਦੋਸਤੋ ਤੁਹਾਨੂੰ ਦਿਖਾਤੇ ਆ, ਡਿਟੇਲ ਤਾਂ ਇਹਨਾਂ ਦਾ ਨਹੀਂ ਬਾਈ ਨੇ ਦੱਸਤੀ। ਇਹਦੋਂ ਅੱਗੇ ਆ ਗਿਆ ਜੀ 4 ਨੰਬਰ। ਹਾਂਜੀ ਜੀ,
ਇਹ ਭਾਜੀ ਸੂਆ ਦੂਜਾ ਤੀਜਾ ਵਾਲੇ ਚੌਥਾ ਵਾਲੇ ਆਪਦੀ ਸਮਝ ਵੇਖ।
ਸਮਝ ਲਾ ਲਏ ਹੈ ਨਾ ਜੀ।
ਇਹਦੇ ਮਗਰ ਕੱਟਾ ਜੀ ਨੀਲੀ ਦਾ, ਦੁੱਧ ਜੇ ਮਹੀਂ ਥੱਲੇ 8 ਕਿਲੋ ਪੱਕਾ।
ਅੱਛਾ ਜੀ, 8 ਕਿਲੋ ਦੁੱਧ ਹੈ ਨਾ ਮੌਜੂਦਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂਜੀ, ਨਹੀਂ ਨਹੀਂ, ਇਹ ਬੱਚੇ ਵਾਲੀ ਆ ਜੀ।
ਠੀਕ ਹੈ ਜੀ, ਇਹ ਵੀ ਗੱਭਣੀ ਜੀ? ਅੱਛਾ, ਇਹ ਬੱਚੇ ਵਾਲੀ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਦੱਸਿਆ?
ਹਾਂਜੀ ਹਾਂਜੀ, ਇਹਨੂੰ ਸੂਈ ਨੂੰ ਹੋ ਗਏ ਜੀ ਭਾਜੀ ਕੋਈ ਮਹੀਨਾ, ਮਹੀਨਾ ਡੇਢ ਹੋ ਗਿਆ।
ਮਹੀਨਾ ਇੱਕ ਹੋ ਗਿਆ ਹੈ ਨਾ। 8 ਕਿਲੋ ਦੁੱਧ ਚਵਾਉਣ ਡਈ ਹੈ।
ਹਾਂਜੀ ਹਾਂਜੀ ਹਾਂਜੀ, ਇਹਦੀ ਪਹੁੰਚ ਕਰ ਦਈਏ 70 ਚ।
ਤੇ ਇਹਦੀ ਪਹੁੰਚ ਵਰਿਆਮ ਕਿੰਨੇ ਚ ਹੋਊਗੀ? ਕਰੋ ਜੀ ਜ਼ਰੂਰ, ਕਰੋ ਕਰੋ ਜ਼ਰੂਰ ਕਰੋ।
ਹਾਂਜੀ, ਇੱਕ ਹੀ ਸਾਰੇ ਐਂਡ ਮੈਂਡ 63,000 ਚ ਪਹੁੰਚ 100 ਕਿਲੋਮੀਟਰ ਤੇ ਗੱਡੀ ਕੋ ਆਪਦੀ ਲਿਆਉਂਦਾ ਤੇ ਪੂਰੇ 60,000 ਦੀ ਮਹੀਨੇ ਆ ਬੱਚਾ ਜੀ 1.5 ਦਾ ਲਾਲੇ 2 ਦਾ ਲਾਲੇ ਆਪਦੀ ਸਮਝ ਵੇ।
ਇੱਕ ਏਰੀ ਇੱਕ ਏਰੀ ਇੱਕ ਏਰੀ। ਹਾਂਜੀ, 63,000 ਚ ਪਹੁੰਚ। ਇਹਦਾ ਬੱਚਾ ਕਿੱਥੇ ਬੱਚਾ ਜੀ? ਠੀਕ ਹੈ ਜੀ, ਇਹਦਾ ਬੱਚਾ ਆ ਲਓ ਜੀ, ਇਹਦਾ ਬੱਚਾ ਆ ਜੀ ਕੱਟਾ। ਠੀਕ ਹੈ ਜੀ, ਵਰਿਆਮ ਸਿੰਘ ਜੀ, 8 ਕਿਲੋ ਦੁੱਧ ਤਿਆਰ, ਤੇ ਇਹਦੀ ਪਹੁੰਚ ਕਿੰਨੀ ਦੱਸੀ ਜੀ?
ਹਾਂਜੀ, 8 ਕਿਲੋ ਪੱਕਾ ਜੀ। 63,000 ਚ ਪਹੁੰਚ ਜੀ।
63,000 ਚ ਪਹੁੰਚ, ਨਾਰਮਲ ਰੇਟ ਹੈ ਨਾ ਜੀ।
ਗੱਡੀ ਕੋ ਆਪ ਲਿਆ 60,000 ਦੀ ਮਹੀਂ ਦੇਣੀ ਆਪਾਂ ਬੱਚੇ ਵਾਲੀ, ਬੱਚੇ ਵਾਲੀ ਮੈਂ ਦੇਣੀ 60,000 ਦੀ।
60,000 ਦੀ ਮੱਝ ਮਿਲਣੀ ਜੀ, ਹੈ ਨਾ, ਉਹ ਵੀ ਮੱਝ ਬੱਚੀ ਵਾਲੀ ਹੈ ਨਾ, ਦੋਵੇਂ ਟਾਈਮ ਮਿਲਦੀ ਹੈ।
ਹਾਂਜੀ ਹਾਂਜੀ ਹਾਂਜੀ
8 ਕਿਲੋ ਦੁੱਧ ਦੋਸਤੋ, ਚੰਗੀ ਕੱਦ ਕਾਠ ਵਾਲੀ ਮੈਂ ਵੇਖੋ ਸੋਹਣੀ ਹੈ ਪੂਰੀ, ਰਾਜੀ ਜੰਮੀ ਪਲੀ ਪੂਰੀ ਹੈ।
ਹਾਂਜੀ।
ਆ ਲਓ ਜੀ, ਕਰ ਲਿਓ ਚੈੱਕ। ਜਿਹੜੇ ਆਹ ਰੇਟ ਆ ਨਾ, ਇਹ ਰੇਟ ਇਸੇ ਹੀ ਫਾਰਮ ਤੋਂ ਤੁਹਾਨੂੰ ਪ੍ਰਤਾਪ ਸਿੰਘ ਸ਼ਾਹ ਫਾਰਮ ਤੋਂ ਮਿਲਣੇ, ਹੋਰ ਇਹੋ ਜਿਹੇ ਰੇਟ ਮੇਰੇ ਹਿਸਾਬ ਨਾਲ ਲਾਗੇ ਬੰਨੇ ਕਿਤੇ ਮਿਲਣੇ।
ਨਹੀਂ ਜੀ, ਆਪਾਂ ਨੇ ਚਲੋ ਭੈਣ ਭਰਾ ਸੇਵਾ ਚ ਆ ਜਾਣ।
ਬਿਲਕੁਲ ਨਾਰਮਲ ਰੇਟ ਭਾਜੀ, ਆਪਾਂ ਚਲੋ ਮਸਾਲਾ ਨਹੀਂ ਲਾਉਂਦੇ।
ਲਿਆਂਦੀਆਂ ਨੇ ਹੁਣੇ ਵੇਚਣੀਆਂ ਹਿਸਾਬ ਨਾਲ
ਚਲੋ ਅੱਛਾ, ਵਧੀਆ ਗੱਲ ਹੈ।
ਵੀ ਨਹਾਉਣੀਆਂ ਧੋਣੀਆਂ ਕਈ ਕੁਛ ਕਰਨਾ।
ਹਾਂਜੀ ਹਾਂਜੀ, ਨਵਾਉਣ ਦਾ ਕਰਕੇ ਫਿਰ ਪਤਾ ਗੱਲ ਕੀ, ਇੱਕ ਸ਼ਾਮ ਆ ਤੇ ਇੱਕ ਪਹੂ ਦਾ ਸਫ਼ਰ ਤੇ ਇੱਕ ਮੌਸਮ ਠੰਡਾ।
ਕੋਈ ਨਹੀਂ, ਆਪਣੇ ਨਾਲ ਧੁੱਪ ਘੱਟ ਆ ਭਾਜੀ, ਕੋਈ ਨਹੀਂ ਨਵਾਇਆ ਕਰਾਂ ਗਰਮੀ ਚ, ਨਾਲੇ ਲਾਲ ਜਿਹੜੇ ਉਹ ਗੋਦੀਆਂ 'ਚ ਦਿਖਦੇ ਆ ਨੇ।
ਹਾਂ ਹਾਂ, ਇਦਾਂ ਹੀ ਹੈ ਜੀ, ਇਦਾਂ ਹੀ।
ਹਾਂਜੀ ਹਾਂਜੀ।
ਜਾਂ ਕਰ ਲਿਓ ਚੈੱਕ ਦੋਸਤੋ, 63,000 ਚ ਪਹੁੰਚ 100 ਕਿਲੋਮੀਟਰ ਤੱਕ ਦੀ। ਤੇ ਜੇ ਕੋਈ ਵੀਰ ਆਪ ਇੱਥੇ ਆ ਗਿਆ ਗੱਡੀ ਲੈ ਕੇ, ਫਿਰ 60,000 ਰੁਪਏ ਤੁਹਾਨੂੰ ਇਹ ਮੱਝ ਮਿਲਣੀ, ਨਾਲ ਕੱਟਾ ਦੇ ਮਗਰ ਤਾਂ ਦੋਵੇਂ ਟਾਈਮ ਮਿਲਦੀ, 8 ਕਿਲੋ ਦੁੱਧ ਮਿਲਣਾ ਨਾਲ।
60,000 ਦੀ। ਹਾਂਜੀ ਹਾਂਜੀ।
ਆਓ ਜੀ ਵਰਿਆਮ ਸਿੰਘ ਜੀ, 5 ਨੰਬਰ ਤੇ।
ਇਹ ਮਹੀਂ ਥੱਲੇ ਭਾਜੀ ਚਵਾਵਾਂ ਦੁੱਧ ਦੇ 9-10 ਲੀਟਰ ਸੂਈ ਜੇ ਮਹੀਂ ਆਹ ਕਟਾ ਜਿਹੜਾ ਸੂਈ ਜੇ ਕੋਈ ਦੋਂ ਦੀ ਲਾਲੇ ਢਾਈਆਂ ਦੀ ਲਾਲੇ, 3 ਮਹੀਨਿਆਂ ਦੀ ਮੈਂ ਸੂਈ ਜੇ, 3 ਮਹੀਨੇ ਸੂਈ ਲਾਲੇ, 1 ਮਹੀਨੇ ਦੀ ਬਣੀ ਜੇ।
ਅੱਛਾ ਜੀ, ਆਹ ਕੱਟਾ ਜੀ ਪਹਿਲੇ ਨੰਬਰ ਵਾਲਾ। ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਮੈਂ ਥੱਲੇ ਕੰਡੇ ਵਾਲਾ ਹੈਗਾ ਜੇ 10 ਕਿਲੋ, 8 ਕਹਿ ਕੇ ਦੇਣੀ ਆਪਾਂ।
10 ਕਿਲੋ ਹੈ ਨਾ ਜੀ, 8 ਕਿਲੋ ਦੀ ਗਾਰੰਟੀ ਹੋਊਗੀ ਹੈ ਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਸੂਆ ਭਾਜੀ ਦੂਜਾ,
ਤੇ ਵਰਿਆਮ ਸਿੰਘ ਜੀ ਸੂਆ ਦੂਜਾ, ਇਹਦੀ ਅੱਜ ਕਿੰਨੇ ਚ ਪਹੁੰਚ ਹੋਊਗੀ ਜੀ?
ਇਹਦੀ ਭਾਜੀ ਚੰਗੇ ਦੁੱਧ ਵਾਲੀ ਮਹੀਂ ਆ।
ਹਾਂਜੀ, ਕਰੀਏ ਫੇਰ ਇਹਦੀ ਪਹੁੰਚ ਵੀ
ਹਾਂਜੀ ਹਾਂਜੀ। ਇਹਦੀ ਪਹੁੰਚ ਕਰਦੀ ਹੈ 75 ਚ।
ਜ਼ਰੂਰ ਕਰੋ ਜੀ, ਜ਼ਰੂਰ ਕਰਨੀ ਚਾਹੀਦੀ ਹੈ, ਬਣਦੀ ਹੈ ਨਾ, ਬਣਦੀ ਹੈ।
ਹਾਂਜੀ, 70 ਚ, ਪੂਰੇ 68,000 ਚ ਪਹੁੰਚ।
ਠੀਕ ਹੈ ਜੀ,
ਗੱਡੀ ਕੋ ਆਪ ਨਾਲ 65,000 ਦੀ ਝੋਟ ਆਪਾਂ ਮਹੀਂ ਦੇਣੀ ਆ, ਕੱਟੇ ਵਾਲੀ ਮਹੀਂ, ਬੱਚੇ ਵਾਲੀ, ਨਾਲ 9-10 ਕਿਲੋ ਦੁੱਧ।
65,000 ਰੁਪਏ ਦੀ ਹੈ ਨਾ ਜੀ। ਠੀਕ ਹੈ ਜੀ, ਨਾਲ 9-10 ਕਿਲੋ ਦੁੱਧ।
ਹਾਂਜੀ, 1 ਮਹੀਨੇ ਦੀ ਬਣੀ ਵੀ ਆ, ਗੱਭਣ ਵੀ ਨਿਕਲ ਸਕਦੀ ਅਗਲੀ ਦੀ ਕਿਸਮਤ ਚ।
ਠੀਕ ਹੈ ਜੀ, 68,000 ਰੁਪਇਆ ਰੇਟ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। 68,000 ਚ ਪਹੁੰਚ,
ਦੇਖ ਵਿਖਾਤਾ ਜੀ, ਕੱਟਾ ਵਿਖਾਤਾ।
68,000 ਚ ਪਹੁੰਚ।
ਹਾਂਜੀ, 65,000 ਦੀ ਬਿਲਕੁਲ ਨਾਰਮਲ ਜਿਹਾ ਰੇਟ ਹੈ ਨਾ ਜੀ।
ਗੱਡੀ ਕੋ ਆਪਦੀ ਲਿਆਉਂਦਾ ਤੇ 65,000 ਦੀ ਦੇਣੀ। ਹਾਂਜੀ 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 ਹਾਂਜੀ।
ਲਓ ਜੀ, ਕਰਿਓ ਚੈੱਕ। 8 ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲਿਆ, ਵਿਖਾਵਾ ਵੈਸੇ 9-10 ਕਿਲੋ ਵਾਲਾ ਵੀ ਕਰਦੀ ਹੈ। ਤੇ ਬਾਕੀ ਪਿੱਠ ਪੁੜੇ ਦੀ ਚੜਾਈ ਕਰ ਲਿਓ ਚੈੱਕ ਇਹਦੀ। ਲਓ ਜੀ, ਕਰ ਲਿਆ ਹੈ ਨਾ।
ਭਾਜੀ ਨਵੀਂ ਮੈਂ ਐ ਨਹੀਂ ਕੋਈ ਪੁਰਾਣੀ ਆ ਵੇਖੋ।
ਹਾਂ ਠੀਕ ਹੈ ਜੀ, 2-4 ਸੂਏ ਪੀ ਕੇ ਵੀ ਇਹ ਪੈਸੇ ਚੰਗੇ ਬਟਾ ਸਕਦੀ ਬਾਅਦ ਵਿੱਚ।
ਹਾਂਜੀ ਹਾਂਜੀ ਹਾਂਜੀ।
ਆ ਲਓ ਜੀ,
ਤੁਹਾਨੂੰ ਪਤਾ ਭਾਜੀ ਲੱਖ ਤੇ ਆਮ ਹੁਣ ਹੋਇਆ, ਪਰ ਆਪਾਂ ਨਹੀਂ, ਆਪਾਂ ਜਾਇਜ਼ ਹੀ ਆਈਆਂ ਤੇ ਜਾਇਜ਼ ਹੀ ਦੇਣਾ।
ਲੱਖ ਤੇ ਭਾਜੀ ਲੋਕਾਂ ਨੇ ਹਜ਼ਾਰ ਅੱਗੇ ਬਣਾਇਆ ਤੇ।
ਹਾਂਜੀ ਹਾਂਜੀ।
ਲਓ ਜੀ, ਬੱਚੇ ਦਾ ਪੂਰਾ ਤੇ ਕਰਦੀ ਜੀ।
ਚਲੋ ਜੀ, ਆਪਾਂ ਨਹੀਂ ਆਂਦੇ ਕਿਸੇ ਭੈਣ ਭਰਾ ਨੂੰ, ਆਪਾਂ ਤੇ ਆਨੇ ਜਾਇਜ਼ ਦੋ, ਪਤਲੀ ਕਮਾਈ ਤੇ ਮਾਲ ਵਿਕਦਾ ਜਾਂਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਜਾਇਜ਼ ਆਈ ਤੇ ਜਾਇਜ਼ ਹੀ ਦੇ ਦੇਣੀ ਆਪਾਂ।
ਲਓ ਜੀ, ਇਹ ਤੋਂ ਅੱਗੇ ਆ ਗਿਆ ਜੀ 6 ਨੰਬਰ, ਹੈ ਨਾ ਜੀ?
ਹਾਂਜੀ ਹਾਂਜੀ।
ਦੱਸੋ ਜੀ ਇਹਦੇ ਬਾਰੇ।
ਗਾੜੀ ਭਾਜੀ ਇਹ ਮਹੀਂ ਨੀਲੀ ਰਾਵੀ ਦੀ ਇਹ ਆਈ ਜੇ ਮੈਂ ਭਾਜੀ ਆਸਲ ਭੂਰਿਓ ਬਾਰਡਰ ਲਾਈਨ ਦੀ ਮੱਝ ਜੀ।
ਇਹ ਨੀਲੀ ਰਾਵੀ ਨਾਲ ਕ੍ਰੋਸ ਅੰਦਰ ਹੈ ਜੀ। ਅੱਛਾ ਜੀ, ਆਸਲ ਪੂਰੇ ਖੇਮਕਰਨ ਵਾਲੇ ਬਾਰਡਰ ਏਰੀਆ 'ਚ, ਹੈ ਨਾ ਜੀ?
ਹਾਂਜੀ ਹਾਂਜੀ। ਇਹ ਭਾਜੀ ਦੂਜਾ ਸੂਆ ਮੈਂ ਜਿਹੜੀ ਆ ਸੂਣੀ ਜੇ ਬਾਕੀ ਕੋ ਭੈਣ ਭਰਾ ਆਪਦੀ ਸਮਝ ਵੇਖੇ, ਭਾਵੇਂ ਤੀਜੇ ਲਾਲੇ ਚੌਥੇ ਲਾਲੇ ਆਪਦੀ ਸਮਝ ਵੇਖੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਹੈਗਾ ਜੇ ਮਹੀਂ ਥੱਲੇ ਥੱਲੇ 5 ਆ, ਆਪਾਂ 4 ਕਹਿ ਕੇ ਦੇਣੀ।
ਹਾਂਜੀ, ਇਹ ਕਿੰਨੇ ਚਿਰ ਦੀ ਗੱਭਣ ਦੱਸਿਆ?
ਇਹ ਭਾਜੀ ਹੈਗੀ ਜੇ 6.5 ਦੀ।
6.5 ਮਹੀਨੇ ਦੀ ਕਨਫਰਮ ਚੈੱਕ ਪਾਸ ਹੈ ਨਾ ਜੀ?
ਹਾਂਜੀ ਹਾਂਜੀ ਹਾਂ ਹਾਂਜੀ, 6.5 ਦੀ ਪੱਕੀ।
ਠੀਕ ਹੈ ਜੀ, ਲਓ ਜੀ, ਤੋਰੋ ਜੀ। ਅੱਛਾ, ਤੇ ਇਹਦਾ 5 ਕਿਲੋ ਦੁੱਧ ਜੀ,
ਇਹ ਥੱਲੇ ਭਾਜੀ 5, ਆਪਾਂ 4 ਰੱਖਾਂਗੇ।
4 ਕਿਲੋ ਦੁੱਧ ਮੰਨ ਕੇ ਸੌਦਾ ਕਰੇ ਕੋਈ ਤੇ।
ਇਹ ਨਾ ਫੇਰ ਆਖਾਂ ਭੈਣ ਭਰਾਵਾਂ ਲਿਬੜੀ, ਇਹ ਨਾ ਮਹੀਂ ਰਾਤ ਖੁੱਲ ਗਈ ਨਾ, ਥਾਂ ਕੱਚਾ
ਅੱਛਾ ਜੀ,
ਦੋ, ਮੈਂ ਤੁਹਾਨੂੰ ਪਤਾ ਆਪਦੇ ਡੰਗਰ ਘਰੇ ਟਿਕਿਆ ਹੁੰਦਾ ਤੇ ਉੱਥੇ ਆਪਦਾ ਇਹ ਮਨੋਰੰਜਨ ਕਰਦੀ ਰਹੀ ਆ।
ਹਾਂਜੀ ਹਾਂਜੀ ਹਾਂਜੀ। ਚਲੋ ਅੱਛਾ ਜੀ, ਕਰਨਾ ਚਾਹੀਦਾ ਮਨੋਰੰਜਨ ਵੀ।
ਕੱਲ ਦੀ ਲਈ ਮਹੀਂ ਆਪਾਂ ਨੇ ਅੱਜ ਹੀ ਮਾਲ ਸਾਰਾ ਲਿਆਉਣਾ।
ਠੀਕ ਹੈ ਜੀ।
ਤੇ ਇਹ ਮਹੀਂ ਬਾਕੀ ਆਪਾਂ ਉਹਨਾਂ ਦੇ ਘਰੇ ਨਾ ਸੂਈ ਵੇਖੀ ਆ, ਅੱਗੇ ਮਾਲ ਲਿਆਂਦਾ ਆ।
ਅੱਛਾ ਜੀ,
ਮਹੀਂ ਨਾ ਚੱਡਾ ਮੰਨ ਲਓ ਤੂੰ ਨੂੰ ਲਾ ਦਿੰਦੀ ਆ ਜਿਉਂ ਸੁੰਦੀ ਆ।
ਤੇ ਨਾਲੇ ਹੁਣ ਆਪਣੇ ਵਰਿਆਮ ਹੁਣ 6 ਮਹੀਨੇ ਹੋ ਗਏ ਆ, ਤਕਰੀਬਨ ਮਹੀਨੇ 4 ਰਹਿ ਗਏ ਨਾ, ਦੁੱਧ ਅਜੇ ਵੀ 4 ਕਿਲੋ ਚਵਾਉਣ ਦੀ ਗੱਡੀ।
ਹਾਂਜੀ ਹਾਂਜੀ ਹਾਂਜੀ। ਆਹ ਸਭ ਇਹਨੇ ਜਿਹੜੇ ਲੜ ਲੁੜਿਆ ਇਹਨਾਂ ਨੇ ਸਭ ਭਰ ਦੇਣੇ।
ਹਾਂ ਠੀਕ ਹੈ, ਬਾਕੀ ਇਹ ਗੱਲ ਵੀ
ਤੇ ਦੁੱਧ ਮਹੀਂ ਗਰੰਟੀ ਨਾਲ 14-15 ਲੀਟਰ ਦੁੱਧ ਕੱਢਣ ਵਾਲੀ ਮੈਂ ਆ।
ਹੈਗੀ ਬਰੀਡ ਵਾਲੀ ਹੈ ਨਾ।
ਹਾਂਜੀ ਹਾਂਜੀ। ਬਰੀਡ ਵਾਲੀ ਆ ਜੀ, ਨੀਲੀ ਚ ਆਉਂਦੀ ਜੇ, ਅੱਖਾਂ ਬਿੱਲੀਆਂ।
ਬਾਕੀ ਵੇਖੋ ਅੱਖਾਂ, ਦੋਵੇਂ ਅੱਖਾਂ ਬਿੱਲੀਆਂ ਮਣਕੀ ਹੈ।
ਤੇ ਬਾਕੀ ਖੁਰਖਰ ਵੀ ਧੋਤੇ ਹੁਣ ਤੇ ਨਵਾਤੀ ਨੂਤੀ ਨਹੀਂ ਹੋਣੇ ਆ ਤੁਹਾਡੇ ਗਾੜੀ ਗੜੀ ਜਿੱਦਾਂ ਆ ਗਈ ਦਿੱਤਾ।
ਹਾਂ ਠੀਕ ਹੈ, ਠੀਕ ਠੀਕ ਹੈ ਜੀ। ਤੇ ਇਹਦੀ ਵਰਿਆਮ ਕਿੰਨੇ ਚ ਪਹੁੰਚ ਹੋਣੀ?
ਹਾਂਜੀ ਹਾਂਜੀ। ਇਹ ਭਾਜੀ ਮੈਂ ਤੇ ਡੇਢ ਦੀ ਜੇ ਤਿਆਰ ਹੋਈ, ਇਹਦੇ ਡਾਂਗ ਨੂੰ ਸੋਨਾ ਲਾਉਣਾ ਇਹਨੇ, ਪਰ ਹੁਣ ਅੜ ਤੋਂ ਨਹੀਂ ਨਾ ਸਾਰੀਆਂ ਰੱਖੀਆਂ ਜਾਣੀਆਂ, ਜਾਂ ਤੇ ਪਾਸੇ ਆਪਾਂ ਬਣਾਇਆ ਹੋਵੇ ਕੋਈ ਹੈਗੀ ਨੀ ਗੱਲ ਚੰਗੀ ਮੈਂ।
ਇਹ ਤਾਂ ਗੱਲ ਹੈਗੀ ਹੈ, ਇਹ ਤੇ ਗੱਲ ਵਾਕਈ ਜੀ ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਬਾਕੀ ਜਦੋਂ ਮੈਂ ਨੇ ਸੂਣਾ ਨਾ ਉਦੋਂ ਅੱਖਾਂ 'ਚ ਦੁੱਧ ਸੁੱਕਣਾ।
ਇਦਾਂ ਹੀ ਹੈ ਜੀ।
ਹਿਸਾਬ ਨਾਲ 6.5 ਤੇ 3.5 ਮਹੀਨੇ ਮੈਂ ਇਹਦੇ ਰਹਿ ਗਏ।
ਸਾਢੇ ਕੁ ਤਿੰਨ ਮਹੀਨੇ ਰਹਿ ਗਏ ਹੈ ਨਾ ਜੀ।
ਹਾਂਜੀ ਹਾਂਜੀ
ਹਾਂ, ਤਕਰੀਬਨ ਟਾਈਮ ਆਇਆ ਹੀ ਪਿਆ ਵਾ ਜੀ, ਕਣਕਾਂ ਵੱਢਦੇ ਵੱਢਦੇ ਸੁੱਕਣਾ ਨੇ।
ਹਾਂਜੀ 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 ਹਾਂਜੀ।
ਹਾਂਜੀ, ਦੱਸੋ ਫਿਰ।
ਇਹਦੀ ਕਰੀਏ ਲੱਖ 'ਚ ਪਹੁੰਚ।
ਪੂਰੇ ਲੱਖ ਚ,
ਹਾਂਜੀ
ਲੱਖ ਤੇ ਨਹੀਂ ਆਪਾਂ ਲੈ ਜਾਣਾ।
ਪੂਰੇ ਲੱਖ ਚ।
ਹਾਂਜੀ।
ਕੋਈ ਨਹੀਂ, ਹੌਲੀ ਹੌਲੀ ਜਾਵਾਂਗੇ ਲੱਖ ਤੇ ਵੀ। ਹਾਂਜੀ, ਕਰੋ ਜਾਇਜ਼ ਜੀ।
ਐਂਡ ਮੈਂ ਡਿੱਕੇ ਦੀ ਕੱਟ ਕੇ 85 ਦਾ ਕਰ ਦਈਏ,
ਹਾਂਜੀ ਹਾਂ, ਵੇਖ ਲਓ ਜੀ, ਤੁਹਾਡੀ ਮਰਜ਼ੀ ਹੈ ਜੀ, ਹੁੰਦੀ ਕੋਈ ਜਾਇਜ਼ ਕਰ ਲਓ।
ਪੂਰੇ 80,000 ਚ ਪਹੁੰਚ ਕਰਨੀ ਹੈ।
ਆ ਗਿਆ ਜੀ ਟਿਕਾਣੇ? ਠੀਕ ਹੈ ਜੀ,
ਪੂਰੇ 80,000 ਚ ਪਹੁੰਚ ਕਰਨੀ ਜੇ।
ਠੀਕ ਹੈ ਜੀ,
ਗੱਡੀ ਕੋ ਆਪ ਜੋ ਲਿਆਊਗਾ ਤੇ ਪੂਰੇ 77,000 ਦੀ ਮਹੀਂ ਦੇਣੀ ਆ।
ਅਗਲਾ ਰੱਜ ਕੇ ਕਮਾਈ ਅਗਲਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਜੇ ਕੋਈ ਵੀਰ ਸਾਂਭ ਲੂਗਾ ਤੇ ਮਤਲਬ ਦੂਣੋਂ ਦੂਣੀ ਵੱਧਣੀ
ਜੇ 70,000 ਰੁਪਇਆ ਵਧੂ ਉਹਦਾ ਭੱਜਾ ਫੇਰ
ਮੈਂ ਨਾ ਜੀ 77,000 ਦੀ ਮਹੀਂ ਦੇਣੀ ਆਪਾਂ ਪੂਰੇ ਦੀ।
ਆਊਗਾ ਜੀ ਭਾਈ, ਵਧੂਗਾ। ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਇਹ ਨਹੀਂ ਵੀ ਮੈਂ ਲਿੱਸੀ ਆ, ਆਪਣੇ ਤੋਂ ਆ ਕੇ ਥੋੜਾ ਜਿਹਾ ਮੈਂ ਨਾ ਚਾਰ ਚੂਰ ਖਾਦਾ ਨਹੀਂ ਆ, ਮੈਂ ਜੰਮੀ ਪਲੀ ਜੇ, ਇਹ ਨਹੀਂ ਵੀ
ਹਾਂ, ਇਦਾਂ ਹੀ ਗੱਲ। ਹਾਂ, ਬਾਕੀ ਇਹ ਗੱਲ ਹੈ ਵੀ ਚਲੋ ਹੈ ਹੱਡਾਂ ਪੈਰਾਂ ਦੀ ਖੁੱਲੀ ਹੈ ਨਾ।
ਮੈਂ ਨਾ ਜੀ ਦੁੱਧ ਵਾਲੀ ਮਹੀਂ ਆ,
ਚਲੋ ਹਾਂ, ਪਿੱਠ
ਕੂੜਾ ਵਾਲਾ ਇੱਕ ਡਾਕਟਰ
ਬਾਕੀ ਮਹੀਂ ਦੁੱਧ ਵਾਲੀ ਆ।
ਪੂਰੇ ਚੜਾਈ ਹੈ ਨਾ ਜੀ।
ਤੁਹਾਨੂੰ ਪਤਾ ਦੁੱਧ ਸਰੀਰ ਚੋਂ ਹੀ ਆਉਣਾ ਵਾ।
80,000 ਚ ਪਹੁੰਚ ਜੀ, 80,000 ਚ ਪਹੁੰਚ,
ਇਹ ਭਾਜੀ 80 ਚ ਪਹੁੰਚ, ਗੱਡੀ ਕੋ ਆਪ ਦੇ ਲਿਆਉਂਦਾ ਪੂਰੇ 77,000 ਦੇ, 3 ਘੱਟ 80 ਦੀ ਦੇਣੀ ਮਹੀਂ।
ਪੂਰਾ 77,000। ਠੀਕ ਹੈ ਜੀ, ਲਿਓ ਜੀ, ਤੋਰੋ ਜੀ।
ਹਾਂਜੀ
ਸੂਆ ਦੂਜਾ ਸੂਣੀ ਜੀ,
ਹਾਂਜੀ। ਦੂਜਾ ਲਾਲੇ ਤੀਜਾ ਲਾਲੇ ਆਪਦੀ ਸਮਝ ਵੇਖੋ ਜੀ, ਆਪਾਂ ਨਹੀਂ ਖਵਾਉਂਦੇ।
6 ਮਹੀਨਿਆਂ ਦੀ ਕਨਫਰਮ ਚੈੱਕ ਪਾਸ, 4 ਕਿਲੋ 6.5 6.5 ਦੀ ਕਨਫਰਮ ਚੈੱਕ ਪਾਸ ਤੇ ਸੌਦਾ ਕੋਈ ਦੁੱਧ ਮੰਨ ਕੇ 4 ਕਿਲੋ ਦਾ ਸੌਦਾ ਕਰ ਲੈ।
ਆਹ ਵੇਖੋ ਜੀ ਅੱਖਾਂ ਬਿੱਲੀਆਂ, 6.5 ਦੀ ਕੰਫਰਮ ਜੀ,
ਬਾਕੀ ਦੀ ਆ ਪਿੱਠ ਪੁੜੇ ਚੜਾਈ ਵੇਖ ਲਿਓ ਜੀ।
ਜੱਤ ਵਾਲੀ ਮੈਂ ਜੇ ਬਾਕੀ।
ਹਾਂਜੀ ਹਾਂਜੀ, ਆ ਲਓ ਜੀ ਦੋਸਤੋ,
ਹਾਂਜੀ। ਨਵਾਤੀ ਨੂਤੀ ਐਵੇਂ ਤੇ ਪੂਰਾ ਡੈਮਡ ਪੀਸ ਆ।
ਨਵਾ ਕੇ ਨਾ ਵੀਡੀਓ ਬਣਾ ਲਈ ਇਹਦੀ।
ਹਾਂਜੀ। ਉਹ ਨਹੀਂ ਕੋਈ ਨਹੀਂ, ਹਜੇ ਥੋੜਾ ਨਾ ਠੰਡ ਜਿਹਾ ਕਰਕੇ ਤਾਂ ਨੇ ਆਪਣੇ ਥਾਂ ਨਹੀਂ ਹੈਗਾ ਡੰਗਰ ਨਾ ਧੁੱਪੇ ਬੰਨੇ ਨਾ ਫੇਰਿਆ।
ਆ ਲਓ ਜੀ, ਕਰਿਓ ਚੈੱਕ ਦੋਸਤੋ। ਵੇਖੋ ਦੋਸਤੋ, ਇਹ ਇੱਕ ਮਤਲਬ ਨਗੀਨਾ ਹੀ ਹੈ ਜੀ।
ਹਾਂਜੀ ਹਾਂਜੀ।
ਇਹਦੀ ਪਹੁੰਚ ਹੋਊਗੀ ਜੀ ਦੋਸਤੋ 80,000 ਰੁਪਏ ਦੇ ਵਿੱਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਤੇ 77,000 ਰੁਪਏ ਦੀ ਮਿਲ ਜਾਣੀ ਜੀ। 2 7 ਤੇ 3 ਸਿਫਰਾਂ। ਠੀਕ ਹੈ ਜੀ।
ਹਾਂਜੀ।
ਆ ਲਓ ਜੀ, ਕਰੋ ਚੈੱਕ ਜੀ। ਚੰਗੀ ਰਾਜੀ ਮੈਂਹ ਜੰਮੀ ਪਲੀ ਪੂਰੀ, 6.5 ਮਹੀਨੇ ਦੀ ਕਨਫਰਮ ਚੈੱਕ ਪਾਸ। 6 ਨਗ ਵਿਖਾਤੇ ਆ। ਡਿਟੇਲ ਕੱਲੇ ਕੱਲੇ ਨਗ ਦੀ ਬਾਈ ਗੁਰਵਰਿਆਮ ਸਿੰਘ ਨੇ ਤੁਹਾਨੂੰ ਦੱਸਤੀ ਹੈ, ਤੋਰ ਕੇ ਦਿਖਾਤੀ ਹੈ, ਦੁੱਧ ਦੱਸਤਾ ਵਾ। ਬਾਕੀ ਸੂਏ ਸਵਾਏ ਪਹੂ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰੀ ਤੁਹਾਡਾ ਫਰਜ਼ ਹੈ, ਜਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਈ ਉਹਨਾਂ ਦਾ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਇੱਕ ਵਾਰੀ ਫੇਰ ਬੋਲੋ ਜੀ।
ਫੋਨ ਨੰਬਰ ਜੀ 6284441127, 6284441127, 778901127।
ਠੀਕ ਹੈ ਜੀ।
778901127।
ਜੀ।
ਬਾਕੀ ਭਾਜੀ ਇਹੋ ਬੇਨਤੀ ਆਪਣੀ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਸੂਈ ਚੋ ਕੇ ਖੜੋ।
ਜੀ। ਤਸੱਲੀ ਕਰ ਹੈ।
ਗੱਬਣ ਜਿਹੜੀ ਉਹ ਆਪਦੀ ਬੇਸ਼ੱਕ ਆਪਣੀ ਚੈੱਕ ਕਰਾਈ, ਆਪਦੀ ਚੈੱਕ ਕਰਾ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।